ਹੈਲੋ ਦੋਸਤੋ, ਮੈਂ ankit singh rana ਸਵਾਗਤ ਕਰਦਾ ਹਾਂ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਫੇਵਰੇਟ YouTube channel Pratap academy ਦੇ ਉੱਤੇ। ਤਾਂ ਇੱਕ ਛੋਟੀ ਜਿਹੀ ਇਨਫੋਰਮੇਸ਼ਨਲ ਵੀਡੀਓ ਇਹ ਹੈਗੀ ਹੈ ਬਈ। ਇਨਫੋਰਮੇਸ਼ਨ ਕੀ ਹੈ ਕਿ pratap academy ਨਵਾਂ ਆਫਲਾਈਨ ਬੈਚ ਸ਼ੁਰੂ ਕਰਨ ਜਾ ਰਹੀ ਹੈ ਆਉਣ ਵਾਲੀ 21 ਜੁਲਾਈ ਤੋਂ। ਐਡਮਿਸ਼ਨ ਸਟਾਰਟ ਹੋ ਚੁੱਕੇ ਹੈ। ਇਸ ਬੈਚ ਬਾਰੇ ਮੈਂ ਤੁਹਾਨੂੰ ਸਾਰੀ ਜਾਣਕਾਰੀ ਪ੍ਰੋਵਾਈਡ ਕਰਾ ਦੂੰਗਾ। ਤਾਂ ਜਿਨ੍ਹਾਂ ਨੇ ਵੀ pratap academy ਤੋਂ ਆਫਲਾਈਨ ਆ ਕੇ ਪੜ੍ਹਨਾ ਹੈ ਪਟਿਆਲਾ ਦੇ ਵਿੱਚ, ਤਾਂ ਉਹ ਇਸ ਵੀਡੀਓ ਨੂੰ ਜ਼ਰੂਰ ਦੇਖਣ, ਤੁਹਾਨੂੰ ਸਾਰੀ ਜਾਣਕਾਰੀ ਮਿਲ ਜੇਗੀ। ਓਕੇ, ਤਾਂ ਸਟਾਰਟ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਤਾਂ ਇਹੀ ਹੈ ਕਿ ਇਹ ਜੋ ਬੈਚ ਸਟਾਰਟ ਹੋਏਗਾ ਆਫਲਾਈਨ, ਇਹ ਕਿਹੜੇ-ਕਿਹੜੇ ਐਗਜ਼ਾਮਸ ਨੂੰ ਟਾਰਗੇਟ ਕਰੇਗਾ। ਤਾਂ ਬਈ ਆਪਾਂ ਆਫਲਾਈਨ ਦੇ ਵਿੱਚ ਤੁਹਾਨੂੰ ਸਾਰਾ ਸਿਲੇਬਸ ਕਵਰ ਕਰਾਉਂਦੇ ਹਾਂ। ਇਹ ਬੈਚ ਸਾਰੇ ਪੇਪਰਾਂ ਵਾਸਤੇ ਹੁੰਦਾ ਹੈ, ਠੀਕ ਹੈ। ਪਲੱਸ 2 ਲੈਵਲ ਤੋਂ ਲੈ ਕੇ ਗ੍ਰੈਜੂਏਸ਼ਨ ਲੈਵਲ ਤੱਕ ਤੁਹਾਡੇ ਜਿੰਨੇ ਵੀ ਐਗਜ਼ਾਮ ਹੈਗੇ ਆ, ਹਰ ਇੱਕ ਐਗਜ਼ਾਮ ਆਪਾਂ ਕਵਰ ਕਰਦੇ ਹਾਂ ਇਹਦੇ 'ਚ, ਠੀਕ ਹੈ। ਤਾਂ ਪੰਜਾਬ ਦੇ ਜਿਹੜੇ ਤੁਹਾਡੇ ਸਾਰੇ ਐਗਜ਼ਾਮ ਹੈਗੇ ਆ ਬਈ, ਮਤਲਬ ਸਾਰੇ ਹੀ ਐਗਜ਼ਾਮ ਕਵਰ ਹੁੰਦੇ ਆ। Patwari, excise inspector, labour inspector, senior assistant, ਠੀਕ ਹੈ, ਜਾਂ SSSB ਦੇ ਕਲਰਕ ਦੇ, ਹੋਰ ਜੋ ਵੀ ਪੇਪਰ ਹੁੰਦੇ ਆ ਸਾਰੇ ਕਵਰ ਹੋਣਗੇ। ਨਾਲੇ ਅੱਗੇ ਚੰਡੀਗੜ੍ਹ ਪੁਲਿਸ ਦੇ ਐਗਜ਼ਾਮ ਆਣੇ ਆ, ਉਹ ਵੀ ਕਵਰ ਹੋਣਗੇ, ਠੀਕ ਹੈ। ਪੰਜਾਬ ਦੇ ਵਿੱਚ ਪੰਜਾਬ ਪੁਲਿਸ, ਜੇਲ੍ਹ ਵਾਰਡਰ, ASI ਜੋ ਵੀ ਅੱਗੇ ਆਏਗਾ, ਉਹ ਸਾਰੇ ਬੈਚ ਦੇ ਵਿੱਚ, ਮਤਲਬ ਸਾਰੇ ਜੋ ਐਗਜ਼ਾਮ ਹੈਗੇ ਆ ਇਸ ਬੈਚ ਦੇ ਵਿੱਚ ਕਵਰ ਹੋਣਗੇ। ਆਪਾਂ ਇਸ ਬੈਚ ਦੇ ਵਿੱਚ ਤੁਹਾਨੂੰ ਕੰਪਲੀਟ ਸਿਲੇਬਸ ਕਰਾ ਦਿੰਦੇ ਆ, ਫਿਰ ਪੇਪਰ ਚਾਹੇ ਤੁਹਾਡਾ ਕੋਈ ਵੀ ਹੋਵੇ। ਦੇਖੋ ਮੇਨ ਗੱਲ ਕੀ ਹੈ, ਖਾਸ ਤੌਰ ਤੇ ਨਵੇਂ ਸਟੂਡੈਂਟਸ ਉਹ ਸੋਚਦੇ ਆ ਕਿ ਪਟਵਾਰੀ ਦੀ ਪੋਸਟ ਆਈ ਹੈ, ਇਹਦਾ ਸਿਲੇਬਸ ਅਲੱਗ ਹੈ, ਪੁਲਿਸ ਵਾਸਤੇ ਅਲੱਗ ਪੜ੍ਹਨਾ ਹੈ ਜੀ, ਐਕਸਾਈਜ਼ ਇੰਸਪੈਕਟਰ ਵਾਸਤੇ ਅਲੱਗ ਪੜ੍ਹਨਾ ਹੁੰਦਾ ਹੈ, SSSB clerk ਵਾਸਤੇ ਅਲੱਗ। ਅਜਿਹਾ ਕੁਝ ਵੀ ਨਹੀਂ ਹੈ। ਤੁਹਾਨੂੰ ਜੋ ਤੁਹਾਡਾ ਸਭ ਤੋਂ ਪਹਿਲਾ ਸਟੈਪ ਹੈ, ਉਹ ਤੁਹਾਡਾ ਸਭ ਤੋਂ ਪਹਿਲਾ ਸਟੈਪ ਇਹੀ ਹੈ ਕਿ ਪੇਪਰ ਨਹੀਂ, ਆਪਣੇ ਸਿਲੇਬਸ ਦੇਖਣਾ ਹੈ, ਸਿਲੇਬਸ ਕੀ ਹੈ, ਠੀਕ ਹੈ। ਆਪਾਂ ਨੇ ਪੂਰਾ ਸਿਲੇਬਸ ਕਵਰ ਕਰਨਾ ਹੈ, ਸਾਰੀ GK, ਸਾਰਾ ਮੈਥ, ਰੀਜ਼ਨਿੰਗ, ਇੰਗਲਿਸ਼, ਪੰਜਾਬੀ, ਕੰਪਿਊਟਰ, ਠੀਕ ਹੈ, ਸਭ ਕੁਝ ਕਵਰ ਕਰਨਾ ਹੈ। ਉਸ ਤੋਂ ਬਾਅਦ ਜਦੋਂ ਉਹ ਸਾਰਾ ਕਵਰ ਹੋ ਜੇ, ਠੀਕ ਹੈ, ਉਹ ਵੀ ਵਧੀਆ ਤਰੀਕੇ ਨਾਲ, ਇਹ ਨਹੀਂ ਕਿ ਆਫਲਾਈਨ 2-3 ਮਹੀਨੇ 'ਚ ਸਿਲੇਬਸ ਕਵਰ ਹੋ ਗਿਆ। ਆਪਣਾ ਜਿਹੜਾ ਸਿਲੇਬਸ ਹੈ ਉਹ ਮਿਨੀਮਮ 6 ਮਹੀਨੇ ਲੈਂਦਾ ਹੈ ਕਵਰ ਕਰਨ ਦੇ ਲਈ, ਠੀਕ ਹੈ। ਉਸ ਤੋਂ ਬਾਅਦ ਤੁਹਾਨੂੰ ਕਦੇ ਕੋਈ ਅਲੱਗ ਤੋਂ ਬੈਚ ਲੈਣ ਦੀ ਲੋੜ ਨਹੀਂ ਪੈਂਦੀ, ਤੁਹਾਨੂੰ ਸਿਰਫ ਆਪਣੀ MCQ ਦੀ ਪ੍ਰੈਕਟਿਸ ਕਰਨੀ ਹੁੰਦੀ ਹੈ, ਟੈਸਟ ਲਗਾਉਣੇ ਹੁੰਦੇ ਹੈ, ਠੀਕ ਹੈ। ਓਕੇ, ਤਾਂ ਵਨ ਸਟਾਪ ਸੋਲੂਸ਼ਨ ਹੈਗਾ ਹੈ pratap academy ਦਾ ਜਿਹੜਾ ਬੈਚ ਹੈ, ਆਫਲਾਈਨ ਚਾਹੇ ਆਨਲਾਈਨ। ਤਾਂ ਕੰਪਲੀਟ ਸਿਲੇਬਸ ਆਪਾਂ ਸਾਰਾ ਕਵਰ ਕਰਦੇ ਹਾਂ ਬਈ, ਸਾਰੇ ਸਬਜੈਕਟ ਕਵਰ ਕਰਦੇ ਹਾਂ, ਪੂਰੀ GK, maths, reasoning, English, Punjabi, computer ਸਾਰੇ ਕਵਰ ਹੋਣਗੇ, ਠੀਕ ਹੈ। ਇਸ ਤੋਂ ਇਲਾਵਾ ਜੇ ਕੋਈ ਹੋਰ ਨਵਾਂ ਸਬਜੈਕਟ ਆ ਜਾਂਦਾ ਹੈ ਤਾਂ ਉਹ ਵੀ ਉਹਦੇ ਵਿੱਚ ਕਵਰ ਕਰਾਵਾਂਗੇ ਬਈ, ਕੋਈ ਇਸ਼ੂ ਨਹੀਂ ਹੈਗਾ, ਠੀਕ ਹੈ। Topic wise test, monthly current affair ਦੀ ਮੈਗਜ਼ੀਨ ਮਿਲ ਜਾਂਦੀ ਹੈ ਤੁਹਾਨੂੰ, ਨੋਟਸ ਮਿਲਦੇ ਆ। ਸਭ ਤੋਂ ਮੇਨ ਚੀਜ਼ ਕੀ ਹੈ, ਤੁਹਾਨੂੰ ਕੋਈ ਵੀ ਬੁੱਕ, ਮੈਂ ਇਹ ਨਹੀਂ ਕਹੂੰਗਾ ਕਿ ਤੁਸੀਂ ਕਿਸੇ ਬੁੱਕ ਨੂੰ ਮਾਰਕੀਟ ਤੋਂ ਪਰਚੇਸ ਕਰੋ, ਠੀਕ ਹੈ। ਤੁਹਾਨੂੰ ਹਰ ਇੱਕ ਚੀਜ਼ pratap academy ਆਪ ਪ੍ਰੋਵਾਈਡ ਕਰਾਏਗੀ। ਬਾਈਲਿੰਗੁਅਲ ਨੋਟਸ ਹੁੰਦੇ ਆ ਇੰਗਲਿਸ਼ ਤੇ ਪੰਜਾਬੀ ਦੇ ਵਿੱਚ, ਠੀਕ ਹੈ, ਉਹ ਅਕੈਡਮੀ ਹੀ ਪ੍ਰੋਵਾਈਡ ਕਰਾਏਗੀ। ਜਿਹੜੇ pratap academy ਦੇ ਪੇਡ ਨੋਟਸ ਹੈ ਉਹੀ ਮਿਲਣਗੇ, ਠੀਕ ਹੈ।
ਇਸ ਤੋਂ ਇਲਾਵਾ ਜੀਕੇ ਦੇ ਵਿੱਚ ਕਈ ਬੱਚਿਆਂ ਨੂੰ ਡਾਊਟ ਰਹਿੰਦਾ ਕਿ ਕਿਹੜੇ ਕਿਹੜੇ ਸਬਜੈਕਟ ਹੁੰਦੇ ਆ। ਜ਼ਿਆਦਾਤਰ ਬੱਚਾ ਬਸ ਪੋਲਿਟੀ, ਹਿਸਟਰੀ, ਆਹੀ ਦੋ ਤਿੰਨ ਚੀਜ਼ਾਂ ਹੈ Punjab GK, ਇਹਦੇ ਨੇੜੇ ਤੇੜੇ ਘੁੰਮਦੇ ਰਹਿੰਦੇ ਆ। ਤੇ ਕਾਫੀ, ਮਤਲਬ ਮੈਂ ਇਹ ਨਹੀਂ ਕਹਿੰਦਾ ਸਾਰੀ ਅਕੈਡਮੀ ਨੂੰ ਦੋਸ਼ ਨਹੀਂ ਦੇ ਰਿਹਾ, ਪਰ ਕਾਫੀ ਇਸ ਟਾਈਮ ਕੀ ਚੱਲ ਰਿਹਾ, ਇਸ ਟਾਈਮ ਬਿਜ਼ਨਸ ਹੈ ਬਾਈ। ਤੁਹਾਨੂੰ ਜੀਕੇ ਜੋ ਹੈ 2 ਜਾਂ 3 ਮਹੀਨੇ ਚ ਨਿਬੇੜ ਦਿੰਦੇ ਆ। ਬਹੁਤ ਬੱਚਾ ਜਿਹੜਾ ਆਪਣੇ ਕੋਲ ਆਉਂਦਾ ਹੈ ਇੱਧਰ ਉੱਧਰ ਦੀ ਅਕੈਡਮੀਆਂ ਤੋਂ ਧੱਕੇ ਖਾਣ ਤੋਂ ਬਾਅਦ, ਮੈਂ ਤੁਹਾਨੂੰ ਆਪਣਾ ਐਕਸਪੀਰੀਅੰਸ ਦੱਸ ਰਿਹਾ, ਉਹ ਕਹਿੰਦੇ ਜੀਕੇ ਆਪਾਂ ਨੇ ਉੱਥੇ 3 ਮਹੀਨੇ ਚ ਨਿਬੇੜਤੀ, ਜਿਹੜੀ ਹਿਸਟਰੀ ਹੈ ਉਹ 15-20 ਦਿਨਾਂ ਚ ਹਿਸਟਰੀ ਨਿਬੜ ਜਾਂਦੀ ਹੈ, 15-20 ਦਿਨਾਂ ਚ ਪੋਲਿਟੀ ਨਿਬੇੜ ਦਿੰਦੇ ਆ। ਇੱਦਾਂ ਕਰ ਕਰਕੇ ਬਸ 3 ਕੁ ਮਹੀਨੇ ਚ ਸਾਰਾ ਸਿਲੇਬਸ ਨਿਬੇੜ ਦਿੰਦੇ ਆ। ਨਾਲੇ ਪਹਿਲੇ ਮਹੀਨਾ ਤਾਂ ਸਾਨੂੰ ਅਲੱਗ ਬੈਚ 'ਚ ਬਿਠਾ ਕੇ ਰੱਖਦੇ ਆ, ਉਸ ਤੋਂ ਬਾਅਦ ਕੀ ਹੁੰਦਾ ਹੈ, ਸਾਡੇ ਬੈਚ ਨੂੰ ਕਿਸੇ ਹੋਰ ਬੈਚ ਨਾਲ ਮਰਜ ਕਰ ਦਿੰਦੇ ਆ, ਠੀਕ ਹੈ, ਉੱਥੇ ਕੁਝ ਹੋਰ ਚੱਲਦਾ ਹੁੰਦਾ ਹੈ ਤੇ ਬੈਚ ਮਰਜ ਕਰਦੇ ਆ। ਇਹ pratap academy ਦਾ ਕੋਈ ਰੂਲ ਨਹੀਂ ਹੈਗਾ, ਇੱਥੇ ਕੋਈ ਬੈਚ ਮਰਜ ਨਹੀਂ ਹੁੰਦਾ। ਜਿਹੜਾ ਬੈਚ ਇੱਕ ਵਾਰ ਬਣਦਾ ਹੈ, ਉਹੀ ਬੈਚ ਪਰਮਨੈਂਟ ਚੱਲੇਗਾ, ਠੀਕ ਹੈ ਜੀ, ਕੋਈ ਬੈਚ ਮਰਜ ਨਹੀਂ ਹੁੰਦਾ ਹੈ। ਤੇ ਸਾਡਾ ਸਿਲੇਬਸ ਮਿਨੀਮਮ 6 ਮਹੀਨੇ ਲੱਗਦੇ ਆ ਸਿਲੇਬਸ ਕਵਰ ਹੋਣ 'ਚ, ਠੀਕ ਹੈ। ਇਹ ਸਾਰੀ ਚੀਜ਼ਾਂ ਹੈ। ਇਹ ਵੀ ਮੈਂ ਬਹੁਤ, ਮਤਲਬ ਇਹ ਸਿਰਫ ਮੈਂ ਸਬਜੈਕਟ ਲਿਖਿਆ, ਮੈਂ ਅੱਗੇ ਅੱਗੇ ਟੌਪਿਕ ਨਹੀਂ ਲਿਖੇ ਕਿਹੜੇ ਕਿਹੜੇ ਟੌਪਿਕ ਕਰਨੇ ਹੁੰਦੇ ਆ, ਠੀਕ ਹੈ। ਸਾਰੀ ਹਿਸਟਰੀ ਆਪਾਂ ਪੜ੍ਹਦੇ ਆ, ਐਂਸ਼ੀਅੰਟ, ਮਿਡਾਈਵਲ, ਮਾਡਰਨ, 2 ਮਹੀਨੇ ਤਾਂ ਆ ਹਿਸਟਰੀ ਹੀ ਚੱਲਦੀ ਹੈ, 1.5-2 ਮਹੀਨੇ ਪੋਲਿਟੀ ਹੈ ਜੀ। ਜੀਕੇ ਦੀ ਦੋ ਕਲਾਸਾਂ ਹੋ ਜਾਂਦੀਆਂ ਥੋੜੇ ਦਿਨਾਂ ਬਾਅਦ, ਠੀਕ ਹੈ। ਜਿਓਗ੍ਰਾਫੀ ਕਰਦੇ ਆ ਇੰਡੀਆ ਦੀ, ਵਰਲਡ ਦੀ, ਜਨਰਲ ਸਾਇੰਸ ਤੇ ਸਾਰੇ ਬੇਸਿਕ ਟੌਪਿਕ ਕਰਦੇ ਆ ਜਿਹੜੇ ਪੰਜਾਬ ਦੇ ਐਗਜ਼ਾਮਸ ਤੇ ਚੰਡੀਗੜ੍ਹ ਪੁਲਿਸ ਦੇ ਐਗਜ਼ਾਮ ਵਿੱਚ ਪੁੱਛੇ ਜਾਣ ਦੇ ਪੂਰੇ ਚਾਂਸ ਹੁੰਦੇ ਆ, ਆਪਾਂ ਸਾਰਾ ਕਵਰ ਕਰਦੇ ਆ। ਇਨਵਾਇਰਨਮੈਂਟ, ਜਿਹਨੂੰ ਬਹੁਤ ਜੀ ਅਕੈਡਮੀਆਂ ਸਕਿਪ ਵੀ ਕਰਾ ਦਿੰਦੀ ਹੈ ਇਨਵਾਇਰਨਮੈਂਟ ਦੇ ਨਾਂ ਤੇ, ਦੋ ਚਾਰ ਨੈਸ਼ਨਲ ਪਾਰਕ ਵਗੈਰਾ ਦਾ ਕੁਝ ਕਰਾ ਕੇ। ਬਹੁਤ ਵਧੀਆ ਟੌਪਿਕ ਹੈ, SSSB ਦੀ ਬਹੁਤ ਨਿਗਾਹ ਹੈ ਇਸ ਟੌਪਿਕ ਦੇ ਉੱਤੇ, ਠੀਕ ਹੈ। ਇਕਨੋਮਿਕਸ ਕਰਦੇ ਆ ਬਈ, ਸਾਇੰਸ ਐਂਡ ਟੈਕ ਦੇ basic, art and culture, sports, static GK, ਤੇ ਇਹ ਤਾਂ ਮਤਲਬ ਇਹਦਾ ਕਰਨਾ ਹੀ ਕਰਨਾ ਹੈ। ਇਸ ਤੋਂ ਇਲਾਵਾ ਵੀ ਆਪਾਂ ਬਹੁਤ ਕੁਝ ਕਰਦੇ ਹਾਂ, ਠੀਕ ਹੈ। ਤਾਂ ਇਹ ਸਾਰੇ ਸਬਜੈਕਟਾਂ ਨੂੰ ਕਵਰ ਕਰਨ ਦੇ ਵਿੱਚ ਸਾਨੂੰ ਮਿਨੀਮਮ 6 ਮਹੀਨੇ ਤਾਂ ਲੱਗ ਜਾਂਦੇ ਆ, ਠੀਕ ਹੈ। ਇੱਕ ਟਾਈਮ ਅਜਿਹਾ ਆਉਂਦਾ ਜਦੋਂ ਆਪਾਂ ਦੋ ਕਲਾਸਾਂ ਕਰਦੇ ਹਾਂ ਜੀਕੇ ਦੀ, ਤਾਂ ਜਾ ਕੇ 6 ਮਹੀਨੇ 'ਚ ਕਵਰ ਹੁੰਦਾ ਹੈ। ਇਸ ਸਾਰੇ ਤੋਂ ਇਲਾਵਾ Punjab GK ਅਲੱਗ ਤੋਂ ਕਰਨੀ ਹੁੰਦੀ ਹੈ, ਠੀਕ ਹੈ, ਪੰਜਾਬ ਦੀ ਹਿਸਟਰੀ, ਪੋਲਿਟੀ, ਜੀਓਗ੍ਰਾਫੀ ਵਗੈਰਾ, ਓਕੇ। ਕੰਪਿਊਟਰ ਅਲੱਗ ਤੋਂ ਕਰਨਾ ਹੁੰਦਾ ਹੈ। ਤਾਂ ਇੰਨੀ ਵੱਡੀ ਜੀਕੇ ਹੈਗੀ ਹੈ ਬਾਈ। ਇਸ ਤਰ੍ਹਾਂ ਹੀ ਸਾਰਾ ਮੈਥ, ਸਾਰੇ ਸਬਜੈਕਟ ਕਵਰ, ਮਤਲਬ ਸਾਰੇ ਚੈਪਟਰ ਕਵਰ ਕਰਦੇ ਆ, ਸਾਰੀ ਟਾਈਪਸ ਕਵਰ ਹੁੰਦੀ ਹੈ, ਸਾਰੀ ਰੀਜਨਿੰਗ ਹੈ, ਠੀਕ ਹੈ, ਇੰਗਲਿਸ਼ ਹੈ, ਪੰਜਾਬੀ ਹੈ। ਇਹ ਸਾਰਾ ਕਵਰ ਕਰਨ ਦੇ ਵਿੱਚ ਸਾਨੂੰ 6 ਮਹੀਨੇ ਲੱਗ ਜਾਂਦੇ ਆ। ਤਾਂ ਮੈਂ ਤੁਹਾਨੂੰ ਇਸੇ ਕਰਕੇ ਕਹਿ ਰਿਹਾ ਕਿ pratap academy ਨੂੰ ਕਿਉਂ ਚੂਜ਼ ਕਰਨਾ ਹੈ, ਵਾਈ। ਸਭ ਤੋਂ ਮੇਨ ਗੱਲ, ਨਾ ਤਾਂ ਆਪਾਂ ਬੈਚ ਮਰਜ ਕਰਦੇ, ਠੀਕ ਹੈ ਜੀ, ਤੇ ਤੁਹਾਨੂੰ ਪੂਰਾ ਸਿਲੇਬਸ ਕਵਰ ਕਰਾਉਂਦੇ ਆ। ਉਸ ਤੋਂ ਬਾਅਦ ਤੁਹਾਨੂੰ ਕਦੇ ਕਿਸੇ ਅਕੈਡਮੀ ਤੋਂ ਹੋਰ ਪੜ੍ਹਨ ਦੀ ਲੋੜ ਨਹੀਂ ਹੋਏਗੀ। ਤੁਹਾਨੂੰ ਪੜ੍ਹਨਾ ਹੈ ਤਾਂ ਸਿਰਫ ਔਰ ਸਿਰਫ ਟੈਸਟ ਲਗਾਣੇ ਆ, ਠੀਕ ਹੈ। ਸਿਲੇਬਸ ਇਹੀ ਹੈ, ਕੋਈ ਬੁੱਕ ਨਹੀਂ ਫੋਲੋ ਕਰਨੀ, ਕਿਸੇ ਅਕੈਡਮੀ ਦੇ ਨੋਟਸ ਲੈਣ ਦੀ ਲੋੜ ਨਹੀਂ ਹੈਗੀ, ਕਿਸੇ ਟੀਚਰ ਤੋਂ ਪੜ੍ਹਨ ਦੀ ਲੋੜ ਨਹੀਂ ਹੈ। ਜੇ pratap academy ਦਾ ਆਫਲਾਈਨ ਬੈਚ ਲਾਇਆ ਹੋਇਆ ਹੈ, ਤੁਹਾਨੂੰ ਸਿਰਫ ਆਪਣੀ ਥਿਉਰੀ ਪੜ੍ਹਨ ਤੋਂ ਬਾਅਦ ਸਿਰਫ ਐਮਸੀਕਿਊ ਤੇ ਟੈਸਟ ਲਗਾਣੇ ਆ ਤੇ ਪੇਪਰ ਕਲੀਅਰ ਕਰਨਾ ਹੈ, ਹੋਰ ਤੁਹਾਡਾ ਕੋਈ ਕੰਮ ਨਹੀਂ ਹੈਗਾ। ਨਾ ਤੁਹਾਡਾ ਆਪਾਂ ਬੈਚ ਮਰਜ ਕਰਦੇ ਕਿਸੇ ਦੇ ਨਾਲ ਵੀ।
ਠੀਕ ਹੈ। ਤੇ ਸਭ ਤੋਂ ਮੇਨ ਗੱਲ, ਜੋ ਟੀਚਰ ਤੁਹਾਨੂੰ YouTube ਤੇ ਦਿਖਦੇ ਆ, ਉਹੀ ਟੀਚਰ ਤੁਹਾਨੂੰ ਆਫਲਾਈਨ ਪੜ੍ਹਾਉਣਗੇ, ਠੀਕ ਹੈ। ਇਹ ਹੁੰਦਾ ਹੈ ਕਿ ਕਈ ਵਾਰ ਆਪਾਂ YouTube ਦੇ ਫੇਸ ਦੇਖ ਕੇ ਚਲੇ ਜਾਂਦੇ ਆ ਅਕੈਡਮੀਆਂ ਦੇ ਵਿੱਚ, ਉੱਥੇ YouTube ਤੇ ਤਾਂ ਕੋਈ ਹੋਰ ਟੀਚਰ ਪੜ੍ਹਾ ਰਿਹਾ ਸੀਗਾ, ਉੱਥੇ ਆਫਲਾਈਨ 'ਚ ਕੋਈ ਹੋਰ ਹੁੰਦੇ ਆ ਟੀਚਰ। ਅਜਿਹਾ ਨਹੀਂ ਹੈ। GK ਜੇ ਮੈਂ ਤੁਹਾਨੂੰ YouTube ਤੇ ਮੈਂ GK ਕਰਾ ਰਿਹਾ ਨਾ, ਪੋਲਿਟੀ, ਹਿਸਟਰੀ, ਜੀਓਗ੍ਰਾਫੀ ਜੋ ਵੀ ਕਰਾ ਰਿਹਾ YouTube ਦੇ ਉੱਤੇ GK, offline ਵੀ ਮੈਂ ਹੀ GK ਕਰਾ ਰਿਹਾ। ਜੇ ਮੈਥ ਤੇ ਰੀਜ਼ਨਿੰਗ ਤੁਹਾਨੂੰ Deep Sir ਕਰਾ ਰਹੇ ਆ ਨਾ YouTube ਤੇ, ਤਾਂ ਆਫਲਾਈਨ ਵੀ ਉਹੀ ਹੈਗੇ ਆ, ਪੰਜਾਬੀ ਕਿਰਨ ਮੈਮ ਕਰਾ ਰਹੀ ਹੈ, ਠੀਕ ਹੈ। ਤਾਂ ਅਜਿਹਾ ਨਹੀਂ ਹੈ ਵੀ, ਤਾਂ ਕਰਕੇ pratap academy ਚੂਜ਼ ਕਰਨੀ ਹੈ। ਕੰਟੈਂਟ ਦੇ ਨਾਲ ਕੋਈ ਕੰਪਰੋਮਾਈਜ਼ ਨਹੀਂ ਹੈ, ਕੋਈ ਸਮਝੌਤਾ ਨਹੀਂ ਹੈਗਾ। ਸਭ ਤੋਂ ਵਧੀਆ ਕੰਟੈਂਟ, ਲੇਟੈਸਟ, ਦਿਨ ਰਾਤ ਆਪ ਮਿਹਨਤ ਕਰਦੇ ਹੈ ਤੇ ਆਪ ਤੁਹਾਨੂੰ ਕੰਟੈਂਟ ਦੇਖ ਕੇ ਆਪ ਪ੍ਰੋਵਾਈਡ ਕਰਾਉਂਦੇ ਹੈ, ਠੀਕ ਹੈ, ਓਕੇ। ਤਾਂ ਕੰਟੈਂਟ ਦੇ ਨਾਲ ਕੋਈ ਕੰਪਰੋਮਾਈਜ਼ ਨਹੀਂ, ਨਾ ਆਪਾਂ ਬੈਚ ਮਰਜ ਕਰਦੇ, ਠੀਕ ਹੈ, ਨਾ ਆਪਾਂ ਸਿਲੇਬਸ ਦੇ ਵਿੱਚ ਸ਼ਾਰਟਕਟ ਕਰਦੇ, ਤਾਂ ਕਰਕੇ pratap academy. ਬਾਕੀ ਤੁਹਾਨੂੰ ਪਤਾ ਹੀ ਹੈ pratap academy ਬਾਰੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਫੀਸ ਦੇਖੋ ਬਾਈ, ਕਈ ਬੱਚਿਆਂ ਨੂੰ ਫੀਸ ਦਾ ਇਹ ਰਹਿੰਦਾ ਹੈ ਕਿ ਫੀਸ ਜੋ ਹੈ 17,000 ਬਹੁਤ ਜ਼ਿਆਦਾ ਹੈ, ਪਰ ਇਹ ਫੀਸ ਜੋ ਹੈ ਟਿਲ ਸਿਲੈਕਸ਼ਨ ਤੱਕ ਦੀ ਹੈ। ਹੁਣ ਇਹ ਟਿਲ ਸਿਲੈਕਸ਼ਨ ਕਿਸ ਤਰ੍ਹਾਂ ਹੈ ਬਈ? ਤੁਸੀਂ ਸਾਡੇ ਕੋਲ ਆਓਗੇ, ਪੜੋਗੇ, ਆਪਾਂ ਤੁਹਾਡਾ ਸਿਲੇਬਸ ਜੋ ਹੈ 6 ਮਹੀਨੇ, ਮਿਨੀਮਮ 6 ਮਹੀਨੇ ਹੈ। ਕਈ ਵਾਰ ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, 7 ਮਹੀਨੇ ਵੀ ਲੱਗ ਜਾਂਦੇ ਆ। 6-7 ਮਹੀਨੇ ਆਪਾਂ ਤੁਹਾਡੇ ਤੇ ਐਫਰਟ ਲਗਾਵਾਂਗੇ, ਤੁਹਾਨੂੰ ਸਾਰੀ ਚੀਜ਼ਾਂ ਕਰਾਵਾਂਗੇ, ਸਭ ਕੁਝ ਕਰਾਵਾਂਗੇ, ਤੁਹਾਨੂੰ ਰੈਡੀ ਕਰਾਵਾਂਗੇ ਵੀ ਹਾਂ ਤੁਸੀਂ ਭਰਤੀ ਹੋਣਾ ਹੈ ਹੁਣ, ਠੀਕ ਹੈ। ਬਟ ਤੁਸੀਂ ਕੀ ਕਰਿਆ ਇਹ ਸਾਰਾ ਸਿਲੇਬਸ ਕਰਨ ਤੋਂ ਬਾਅਦ ਕਿ ਠੀਕ ਹੈ ਸਰ, ਮੈਂ ਅੱਗੇ ਆਪ ਕਰ ਲੂੰਗਾ, ਇਹ ਮੈਨੂੰ ਸਾਰਾ ਪਤਾ ਲੱਗ ਗਿਆ, ਹੁਣ ਤਾਂ ਬਸ ਕੀ ਹੈ, ਟੈਸਟ ਲਗਾਣੇ, MCQ practice ਕਰਨੀ ਹੈ, ਮੈਂ ਤਾਂ ਘਰੇ ਵੀ ਕਰ ਲੂੰਗਾ। ਗੈਪ ਪਾ ਦਿੰਦੇ ਆ, ਹਨਾ, 2 ਮਹੀਨੇ ਦਾ, 3 ਮਹੀਨੇ ਦਾ, ਉਹ ਕੰਮ ਨਹੀਂ ਕਰਨਾ। ਇਹ ਬੈਚ ਥੋੜੀ ਟਿਲ ਸਿਲੈਕਸ਼ਨ ਤੱਕ ਦੀ ਹੈਗੀ ਹੈ, ਤੁਸੀਂ ਇੱਥੇ ਹੀ ਰਹਿਣਾ, ਇੱਥੇ ਹੀ ਅੱਗੇ ਟੈਸਟ ਲਗਾਓ, MCQ practice ਕਰੋ, ਜਦੋਂ ਤੱਕ ਸਿਲੈਕਸ਼ਨ ਨਹੀਂ ਹੁੰਦੀ। ਕੋਈ ਦਿੱਕਤ ਨਹੀਂ ਹੈ, ਕੋਈ ਫੀਸ ਨਹੀਂ ਹੈ। ਜੇ ਤੁਹਾਨੂੰ 6 ਮਹੀਨੇ ਸਿਲੇਬਸ, 7 ਮਹੀਨੇ ਸਿਲੇਬਸ ਕਰਕੇ ਵੀ ਇਦਾਂ ਫੀਲ ਆ ਰਿਹਾ ਨਾ ਕਿ ਸ਼ਾਇਦ ਮੈਂ ਮਤਲਬ ਇਨਵਾਇਰਨਮੈਂਟ 'ਚ, ਇਕਨੋਮਿਕਸ 'ਚ ਕਮਜ਼ੋਰ ਰਹਿ ਗਿਆ, ਕੁਛ ਅਜਿਹਾ ਹੋਇਆ ਕਿ ਮੈਨੂੰ ਨਹੀਂ ਸਮਝ ਆਇਆ, ਕੋਈ ਗੱਲ ਨਹੀਂ, ਦੁਬਾਰੇ ਰਿਪੀਟ ਕਰੋ, ਗੈਪ ਨਹੀਂ ਪੈਣਾ। ਪਰ ਇਹ ਨਹੀਂ ਕਿ 7 ਮਹੀਨੇ ਆਪਾਂ ਤੁਹਾਡੇ ਤੇ ਮਿਹਨਤ ਕਰੀ, 2 ਮਹੀਨੇ ਤੁਸੀਂ ਘਰੇ ਵਗ ਗਏ, 2 ਮਹੀਨੇ ਬਾਅਦ ਫੇਰ ਆ ਕੇ ਕਹਿ ਰਹੇ ਹੋ ਕਿ ਸਰ ਮੈਨੂੰ ਦੁਬਾਰੇ ਫੇਰ ਬੈਚ ਲਗਾਉਣਾ ਹੈ, ਬੈਚ ਰਿਪੀਟ ਕਰਨਾ ਹੈ। ਕੰਟੀਨਿਊ ਰਹੋ, ਚਾਹੇ ਸਾਲ ਰਹੋ, ਚਾਹੇ 1.5 ਸਾਲ ਰਹੋ, ਟਿਲ ਸਿਲੈਕਸ਼ਨ ਤੱਕ ਕੰਟੀਨਿਊ ਰਹੋ, ਕੋਈ ਫੀਸ ਨਹੀਂ ਹੈਗੀ, ਫੀਸ ਉਹੀ ਹੈ ਆਪਣੀ, ਬਸ ਟਿਲ ਸਿਲੈਕਸ਼ਨ ਤੱਕ ਦੀ ਫੀਸ ਹੈ, ਟਿਲ ਸਿਲੈਕਸ਼ਨ, ਓਕੇ। ਬਟ ਆਪਣੀ ਸ਼ਰਤ ਸਿਰਫ ਇੱਕ ਹੈ, ਕੰਟੀਨਿਊਟੀ ਬਣੀ ਰਹਿਣੀ ਚਾਹੀਦੀ ਹੈ। ਕੰਟੀਨਿਊਟੀ, ਇਹ ਨਹੀਂ ਕਿ 1 ਮਹੀਨਾ 2 ਮਹੀਨੇ ਦਾ ਗੈਪ ਪਾ ਕੇ ਫੇਰ ਆ ਰਹੇ ਹੋ। ਕੰਟੀਨਿਊ ਰਹੋ ਜਦੋਂ ਤੱਕ ਸਿਲੈਕਸ਼ਨ ਨਹੀਂ ਹੁੰਦੀ, ਸਾਡੀ ਜ਼ਿੰਮੇਵਾਰੀ ਹੈ, ਆਪਾਂ ਕਰਾਵਾਂਗੇ, ਠੀਕ ਹੈ। ਗੱਲ ਸਮਝੇ ਆ ਬਈ? ਸਿਲੇਬਸ ਕਵਰ ਕਰ ਹੋਣ ਚ 6-7 ਮਹੀਨੇ ਲੱਗਦੇ ਆ, ਤਾਂ 6-7 ਮਹੀਨੇ ਚ ਸਿਲੇਬਸ ਕਵਰ ਕਰਕੇ ਤੁਸੀਂ ਆਪਣੇ ਵੱਲੋਂ ਟੈਸਟ ਬੈਚ ਜਾਂ MCQ ਲਗਾ ਕੇ, ਆਪ ਟੈਸਟ ਲਗਾ ਕੇ, ਆਪ ਆਪਣੀ ਤਰਫ ਤੋਂ ਲਾਇਬ੍ਰੇਰੀ ਜੁਆਇਨ ਕਰਕੇ ਆਪ ਐਫਰਟ ਕਰ ਸਕਦੇ ਹੋ, ਨਹੀਂ ਤਾਂ ਸਾਡੇ ਉੱਤੇ ਛੱਡ ਦਿਓ, ਫਿਰ ਆਪਾਂ ਆਪ ਕਰਾ ਦਾਂਗੇ, ਠੀਕ ਹੈ। ਬਸ ਕੰਟੀਨਿਊ ਰਹਿਣਾ ਹੈ। ਫੀਸ ਟਿਲ ਸਿਲੈਕਸ਼ਨ ਤੱਕ ਦੀ ਹੈ, ਮੈਂ ਫੇਰ ਕਹਿ ਰਿਹਾ, ਪੂਰੀ ਮੰਥ ਦੀ ਨਹੀਂ ਹੈਗੀ, ਪੂਰੀ ਟਿਲ ਸਿਲੈਕਸ਼ਨ ਤੱਕ ਦੀ, ਠੀਕ ਹੈ।
ਐਡਮਿਸ਼ਨ ਅੱਜ ਤੋਂ ਹੀ ਸਟਾਰਟ ਹੈ, 10 ਜੁਲਾਈ ਤੋਂ, ਠੀਕ ਹੈ। ਕਲਾਸਾਂ ਕਦੋਂ ਸਟਾਰਟ ਹੋਣਗੀਆਂ? ਕਲਾਸਿਸ 21 ਜੁਲਾਈ ਤੋਂ ਸਟਾਰਟ ਹੋਣਗੀਆਂ ਜਾਂ 1 22 ਜੁਲਾਈ ਹੋ ਸਕਦਾ, ਮਤਲਬ 21 ਜੁਲਾਈ ਦਾ ਮੰਡੇ ਤੇ 21 ਜੁਲਾਈ ਤੋਂ ਸਟਾਰਟ ਹੋਣਗੀਆਂ ਬਾਈ। ਟਾਈਮਿੰਗ ਮਾਰਨਿੰਗ ਰਹੇਗੀ, ਠੀਕ ਹੈ। ਫਿਲਹਾਲ 9:30 ਤੋਂ ਕਰ ਰਹੇ ਹਾਂ ਸਟਾਰਟ, 1 ਵਜੇ ਤੱਕ ਰੱਖਾਂਗੇ, 1 ਤੋਂ 1:30 ਵੀ ਜਾ ਸਕਦਾ, 2 ਵੀ ਹੋ ਸਕਦੇ ਆ, ਬਟ ਸਟਾਰਟਿੰਗ ਦੇ ਵਿੱਚ ਪਹਿਲੇ ਮਹੀਨਾ 9:30 ਤੋਂ 1:30, 9:30 ਤੋਂ 1 ਵਜੇ ਤੱਕ ਦੀ ਟਾਈਮਿੰਗ ਹੈਗੀ ਹੈ। ਓਕੇ, ਠੀਕ ਹੈ। ਤਾਂ ਹੋਰ ਜੋ ਜਾਣਕਾਰੀ ਚਾਹੀਦੀ ਹੈ, ਜਿਵੇਂ ਐਡਰੈਸ ਵੈਸੇ ਤੁਹਾਨੂੰ ਸਭ ਨੂੰ ਪਤਾ ਹੀ ਹੈ, pratap academy ਦਾ ਐਡਰੈਸ ਹੈ ਪਟਿਆਲੇ, ਠੀਕ ਹੈ। ਤਾਂ pratap academy SCO 16, Salaria Vihar market ਹੈਗੀ ਹੈ, radio station road, urban estate phase 1, Patiala, ਠੀਕ ਹੈ। ਤਾਂ ਪਟਿਆਲੇ ਆ ਚੁੱਕੇ ਆਪਾਂ, ਸਾਰੀ ਟੀਮ ਇੱਥੇ ਹੀ ਹੁੰਦੀ ਹੈ ਪਟਿਆਲੇ। ਬਾਕੀ ਇਹ ਦੋ ਨੰਬਰ ਹੈਗੇ ਆ, ਕਿਸੇ ਤਰ੍ਹਾਂ ਦੀ ਹੋਰ ਜਾਣਕਾਰੀ ਚਾਹੀਦੀ ਹੈ, ਇਹ ਦੋ ਨੰਬਰ ਹੈਗੇ ਆ। ਇਸ ਤੋਂ ਇਲਾਵਾ ਹੋਸਟਲ ਤੇ ਪੀਜੀ ਦਾ ਅਰੇਂਜਮੈਂਟ, ਲਾਇਬ੍ਰੇਰੀ ਵਗੈਰਾ ਇੱਥੇ ਸਭ ਕੁਝ ਹੈ ਪਟਿਆਲੇ, ਠੀਕ ਹੈ। ਯੂਨੀਵਰਸਿਟੀ ਨੇੜੇ ਹੀ ਹੈ, ਸਾਰੇ ਪੀਜੀ ਹੀ ਹੈਗੇ ਆ, ਤਾਂ ਇੱਥੇ ਤੁਹਾਨੂੰ ਪੀਜੀ ਮਿਲ ਜਾਂਦੇ ਆ। ਬॉयਜ਼ ਲਈ ਅਲੱਗ ਤੋਂ ਹੈਗੇ ਆ, ਗਰਲਸ ਲਈ ਅਲੱਗ ਤੋਂ ਹੈ, ਠੀਕ ਹੈ। ਉਹਨਾਂ ਦਾ ਖਰਚਾ ਤੁਸੀਂ ਫੋਨ ਕਰਕੇ ਇੱਕ ਵਾਰ ਫੋਨ ਕਰ ਲਿਓ, ਉਹ ਸਾਰਾ ਦੱਸ ਦੇਣਗੇ, ਠੀਕ ਹੈ ਜੀ। ਓਕੇ, ਬਸ ਠੀਕ ਹੈ। ਤੇ ਜਿਨ੍ਹਾਂ ਨੇ ਆਨਲਾਈਨ ਪੜ੍ਹਨਾ ਹੈ ਸਾਡੇ ਤੋਂ, ਆਨਲਾਈਨ ਦਾ ਇਹ ਬੈਚ ਹੈਗਾ ਹੀ ਹੈ ਜੀ, ਪੰਜਾਬ ਸਿਲੈਕਸ਼ਨ ਬੈਚ 3.0, ਇਹ ਆਨਲਾਈਨ ਬੈਚ ਹੈ, ਠੀਕ ਹੈ। ਤੇ ਇਹ ਵੀ ਵਨ ਸਟਾਪ ਸੋਲੂਸ਼ਨ ਹੈ, ਜੋ ਆਪਾਂ ਆਫਲਾਈਨ ਪੜ੍ਹਾਉਂਦੇ ਆ ਉਹੀ ਸੇਮ ਚੀਜ਼ ਆਨਲਾਈਨ ਵੀ ਪੜ੍ਹਾ ਰਹੇ ਹਾਂ, ਠੀਕ ਹੈ। ਬਟ ਇਸ ਬੈਚ ਦੇ ਵਿੱਚ ਇਦਾਂ ਨਹੀਂ ਹੈਗਾ ਕਿ ਕਲਾਸ ਰਿਕਾਰਡਿੰਗ ਚੱਲ ਰਹੀ ਹੈ। ਜੋ ਆਫਲਾਈਨ ਸਾਡੀ ਕਲਾਸ ਹੈ ਉਹਦੇ 'ਚ ਕੋਈ ਕੈਮਰਾ ਨਹੀਂ ਹੈਗਾ, ਉਹਦੀ ਕੋਈ ਰਿਕਾਰਡਿੰਗ ਨਹੀਂ ਮਿਲਦੀ, ਇਹ ਗੱਲ ਕਲੀਅਰ ਸੁਣ ਲਓ, ਠੀਕ ਹੈ। ਉਹਦੇ 'ਚ ਆਪਾਂ ਰਿਕਾਰਡ ਨਹੀਂ ਕਰਦੇ, ਇਹ ਅਲੱਗ ਤੋਂ ਸਟੂਡੀਓ 'ਚ ਰਿਕਾਰਡ ਹੁੰਦੀ ਹੈ, ਸਟੂਡੀਓ 'ਚ ਕਲਾਸ ਚੱਲਦੀ ਹੈ, ਠੀਕ ਹੈ, ਤਾਂ ਕਿ ਆਫਲਾਈਨ ਦੀ ਡਿਸਟਰਬੈਂਸ ਨਾ ਹੋਵੇ, ਤੁਹਾਡਾ ਟਾਈਮ ਬਚ ਸਕੇ, ਠੀਕ ਹੈ। ਤਾਂ ਇਹਦੇ 'ਚ ਕਲਾਸ ਸਟੂਡੀਓ ਤੋਂ ਹੀ ਲਾਈਵ ਚੱਲਦੀ ਹੈ, ਤੇ ਜੇ ਤੁਸੀਂ ਲਾਈਵ ਵੀ ਨਹੀਂ ਲਗਾ ਸਕਦੇ ਤਾਂ ਰਿਕਾਰਡਡ ਲਗਾਓ, ਕੋਈ ਚੱਕਰ ਨਹੀਂ ਹੈ। ਇਹ ਵਨ ਸਟਾਪ ਸੋਲੂਸ਼ਨ ਹੈ, ਸਾਰੀ ਜੋ ਚੀਜ਼ਾਂ ਦੱਸੀਆਂ ਉਹੀ ਇੱਥੇ ਹੁੰਦੀਆਂ। 6 ਮਹੀਨੇ 'ਚ, 7 ਚ, 6 6 ਤਾਂ ਮਿਨੀਮਮ ਹੈ ਹੀ ਹੈ, ਸਿਲੇਬਸ ਕਵਰ ਹੋਏਗਾ, 1 ਸਾਲ ਦੀ ਵੈਲਿਡਿਟੀ ਹੈ, ਠੀਕ ਹੈ। ਸਾਰਾ ਕੁਝ ਥਿਉਰੀ ਵਾਈਜ਼ ਹੀ ਕਵਰ ਹੋਏਗਾ, ਅੰਡਰਸਟੈਂਡ। ਤੇ ਵੈਸੇ ਤਾਂ ਇਹਦੀ ਫੀਸ ਜੋ ਹੈ 4500 ਹੈਗੀ ਹੈ, ਪਰ ਅੱਜ ਹੈ ਗੁਰੂ ਪੂਰਨਿਮਾ, ਤਾਂ ਇੱਕ ਕੂਪਨ ਹੈਗਾ ਆ ਗੁਰੂ 30 ਕਰਕੇ। ਕਿਹੜਾ ਕੂਪਨ ਹੈ ਬਾਈ? ਗੁਰੂ 30। ਤਾਂ ਤੁਹਾਨੂੰ 30% ਆਫ ਦੇ ਨਾਲ ਇਹ ਜੋ ਹੈ ਅਪਰੋਕਸ 3248 ਰੁਪਏ ਦਾ ਪੈ ਜਾਂਦਾ ਹੈ, ਠੀਕ ਹੈ। ਇਹ ਆਫਰ ਅੱਜ ਦੇ ਲਈ ਹੀ ਹੈ, ਅੱਜ ਤੇ ਕੱਲ ਦੇ ਲਈ ਹੈ। ਤੁਸੀਂ ਇਸ ਆਫਰ ਦਾ ਵੀ ਲਾਭ ਉਠਾ ਸਕਦੇ ਹੋ ਤੇ ਇਸ ਬੈਚ ਦੇ ਵਿੱਚ ਐਨਰੋਲਮੈਂਟ ਕਰ ਸਕਦੇ ਹੋ। ਸਭ ਕੁਝ ਕਵਰ ਹੋਏਗਾ ਇਹਦੇ 'ਚ, ਟੈਨਸ਼ਨ ਨਾ ਲਓ, ਠੀਕ ਹੈ। ਤਾਂ ਮੈਂ ਦੱਸਦਾ 30% ਦਾ ਆਫ ਹੈ, ਕੂਪਨ ਹੈਗਾ ਆ ਗੁਰੂ 30, ਠੀਕ ਹੈ। ਇਹ ਕੂਪਨ ਲਗਾਓਗੇ 30% ਦਾ ਆਫ ਮਿਲ ਜਾਏਗਾ 4500 ਦੇ ਉੱਤੇ। ਓਕੇ, ਅੱਛਾ, ਪਰਸੈਂਟੇਜ ਦੀ ਲੋੜ ਨਹੀਂ, ਠੀਕ ਹੈ। ਤੇ ਮੈਥ ਦਾ ਸਵਾਲ ਬਣ ਗਿਆ ਤੁਹਾਡਾ, 4500 ਦਾ 30% ਕਿੰਨਾ ਹੁੰਦਾ ਹੈ, ਠੀਕ ਹੈ। ਬਾਕੀ ਹੋਰ ਕੋਈ ਜਾਣਕਾਰੀ ਚਾਹੀਦੀ ਹੈ ਤਾਂ ਆਹ ਦੋ ਨੰਬਰ ਹੈਗੇ ਆ, ਇੱਥੇ ਕਾਲ ਕਰ ਲਓ ਮਿੱਤਰੋ, ਸਾਰੀ ਜਾਣਕਾਰੀ ਤੁਹਾਨੂੰ ਪ੍ਰੋਵਾਈਡ ਕਰਾ ਦੇਣਗੇ। ਇਹ ਦੋ ਨੰਬਰ ਹੈਗੇ ਆ, ਠੀਕ ਹੈ। ਚਲੋ, ਬਾਏ ਬਾਏ।